ਇਹੋ ਜਿਹਾ ਲੋਹਾ ਸਾਡੇ ਕੋਲ ਆਏਂ ਆਉਂਦਾ। ਆ ਦੇਖੋ, ਇਹਨੂੰ ਚੈੱਕ ਕਰੋ, ਪਹਿਲਾਂ ਮੈਂ ਬਾਪੂ ਜੀ ਨਾਲ ਗੱਲਬਾਤ ਕਰਾਉਂਗਾ। ਆਏਂ ਆਉਂਦਾ ਤੇ ਇਹਨੂੰ ਕਰੋਮ ਕਰਕੇ ਇਹ ਜੀ ਬਣ ਜਾਂਦੀ ਹੈ। ਇਹ ਕੋਈ ਮਸ਼ੀਨ ਨਹੀਂ ਵਰਤਦੇ। ਆਹ ਚਮਕ ਦੇਖੋ ਪਾਈ ਹੋਈ ਲੋਹੇ ਦੇ ਵਿੱਚ, ਇਹਦੀ ਕੋਈ ਮਸ਼ੀਨ ਨਹੀਂ ਵਰਤੀ ਜਾਂਦੀ। ਇਹਦੇ ਵਿੱਚ ਕੀ ਆ, ਕੱਲਾ ਕੁੱਟ ਕੇ ਹਥੌੜੇ ਦੇ ਨਾਲ। ਕਿਉਂ ਬਾਪੂ ਜੀ, ਕੁੱਟ ਕੇ ਹੀ ਬਣਾ ਦਿੰਦੇ ਹੋ?
ਹਾਂ ਜੀ, ਹਥੌੜੇ ਦੇ।
ਪਹਿਲਾਂ ਇਹ ਬਾਕੀ ਹੁਣ ਜਿਵੇਂ ਉਮਰ ਵੱਧ ਗਈ, ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ ਕੰਮ ਕਰਨ ਦੇ ਵਿੱਚ?
ਨਾ ਨਾ, ਕੋਈ ਨਹੀਂ।
ਜੀ, ਕੋਈ ਨਹੀਂ।
ਸਮਾਂ ਹੌਸਲਾ ਹੁੰਦਾ।
ਹੌਸਲਾ ਹੁੰਦਾ।
ਹੌਸਲਾ ਹੁੰਦਾ ਕੰਮ ਦਾ, ਨਸ਼ਾ ਹੁੰਦਾ, ਜਿਵੇਂ ਬੋਤਲ ਪੀਤੀ ਹੁੰਦੀ ਹੈ। ਬੁਰਕੀ ਨੇ ਕਹੇ ਸਾਡੀ ਕੋਈ ਗਰੰਟੀ ਨਹੀਂ, ਮੁੜ ਜੇ ਗਰੰਟੀ ਹੈ।
ਅੱਛਾ, ਮੁੜ ਜੇ ਗਰੰਟੀ ਆ, ਵਾਹ ਜੀ ਵਾਹ। ਕੀ ਨਿਸ਼ਾਨੀ ਹੈ?
ਨਾ ਪਿੰਡ ਤਾਂ ਪਾ ਦਾਂਗੇ, ਜੇ ਕੋਈ ਆਪ ਦਾ ਨਾਂ ਪਾ ਦੇ ਕਹੀ ਤੇ ਅਸੀਂ ਨਹੀਂ ਪਾਉਂਦੇ, ਭਾਵੇਂ ਸਾਨੂੰ ਕੋਈ 10,000 ਦੇਵੇ।
ਅੱਛਾ, ਕਹੀ ਦੇ ਨਾਂ ਨਹੀਂ ਪਾਉਂਦੇ ਆਪਦਾ?
ਆਪ ਦਾ ਨਹੀਂ ਪਾਉਂਦੇ, ਤੇਰਾ ਪਾ ਦਾਂਗੇ। ਹਾਂ। ਤੇ ਤੇਰਾ ਪਾ ਦਾਂਗੇ, ਪਿੰਡ ਪਾ ਦਾਂਗੇ ਹਿੰਮਤਪੁਰਾ, ਆਪ ਦਾ ਨਹੀਂ ਪਾਉਣਾ।
ਤੇ ਨਿਸ਼ਾਨੀ ਕੀ, ਪਤਾ ਕਿਵੇਂ ਲੱਗੂ ਵੀ ਉੱਥੋਂ ਬਣੀ ਹੋਈ ਹੈ ਇਹ?
ਇਹ ਨਿਸ਼ਾਨੀ ਸਾਡੇ ਆਹ ਫੁੱਲ ਬੂਟੇ ਨਹੀਂ ਪਾਉਂਦਾ ਕੋਈ ਹੋਰ।
ਅੱਛਾ।
ਨੇੜੇ।
ਆ ਬਾਈ ਮੋਰਨੀਆਂ ਪਾਉਂਦੇ ਆ, ਮੋਰਨੀ ਜ਼ੂਮ ਕਰਕੇ ਦਿਖਾਈਂ 5X ਤੇ ਵੀ ਆਹ ਮੋਰਨੀ ਪਾਉਂਦੇ ਬਾਪੂ ਹੁਣੀ। ਵਾਹ ਜੀ ਵਾਹ। ਆਹ ਕੀ ਹਿਸਾਬ ਕਿਤਾਬ ਹੁੰਦਾ ਜੀ ਮਿਣਨ ਵਾਲਾ?
ਇਹ ਜੇ ਤਾਂ ਭੋਰਾ ਕੋਕੜੂ ਰਹਿ ਗਈ।
ਅੱਛਾ ਜੀ।
ਤਾਂ ਪੈਰ ਨੂੰ ਖੁੱਭਦੀ ਨਹੀਂ।
ਅੱਛਾ ਜੀ।
ਜੇ ਸੇਵੀ ਹੋ ਗਈ, ਫਿਰ ਪੈਰ ਨੂੰ ਵੱਢੂ।
ਅੱਛਾ।
ਹਾਂ।
ਇਹ ਵੀ ਦੇਖਣਾ ਪੈਂਦਾ।
ਇਹ ਵੀ ਦੇਖਣਾ ਪੈਂਦਾ ਸਾਨੂੰ।
ਤੱਤੇ ਹੁੰਦੇ ਆ?
ਹਾਂਜੀ, ਤੱਤੇ ਕਰਕੇ ਕਰੀਦਾ ਇਹ।
ਇਹ ਆ ਹੁਣ ਤੱਤੇ ਕੀਤੇ ਵੇ ਆ?
ਨਾ, ਕਰਨੇ ਆ।
ਇਹ ਆਏਂ ਆਉਂਦੇ ਤੁਹਾਡੇ ਕੋਲ?
ਹਾਂ।
ਤੱਤੇ ਕਰਕੇ।
ਤੱਤੇ ਕਰਕੇ ਛੱਲ ਕੱਢੀ ਦੇ ਚਾਰ ਕਹੀ ਵਾਸਤੇ, ਜਿਹੜਾ ਕਸੀਆ ਹੁੰਦਾ ਉਹਦੇ ਤਿੰਨ ਛੱਲ ਪਾਉਂਦੇ ਆ।
ਅੱਛਾ। ਬਾਈ ਜਲੰਧਰ ਐਡਾ ਸ਼ਹਿਰ ਆ, ਜਲੰਧਰ ਨੂੰ ਕ੍ਰਾਸ ਕਰਕੇ ਫਿਰ ਮੋਗਾ ਕ੍ਰਾਸ ਕੀਤਾ ਹੋਊ ਬੰਦਿਆਂ ਨੇ। ਮੋਗਾ ਵੀ ਐਡਾ ਸ਼ਹਿਰ ਆ, ਮੋਗੇ ਵੀ ਕਾਫੀ ਮਸ਼ੀਨਰੀ ਬਣਦੀ ਆ। ਫਿਰ ਇੱਥੇ ਆ ਨਿੱਕੇ ਜਿਹੇ ਪਿੰਡ ਦੇ ਵਿੱਚ ਆਉਂਦੇ ਲੋਕ, ਇਹ ਕੁਆਲਿਟੀ ਆ ਤਾਂ ਆਉਂਦੇ ਆ ਜੀ। ਕਿੱਥੋਂ ਕੁ ਤੱਕ ਜਾਂਦੇ ਆ ਬਾਪੂ ਜੀ ਕਹੀਆਂ ਇਹ ਜੇ ਗੱਲ?
ਕਹੀਆਂ ਸਾਡੀਆਂ ਅਮਰੀਕਾ ਚ ਵਾਰ 14 ਗਈਆਂ ਇਕੱਠੀਆਂ, ਇੱਕ ਘਰ ਲੈ ਕੇ ਗਿਆ ਆ ਮਗਰ ਸਾਡੇ।
ਅਮਰੀਕਾ 'ਚ?
ਹਾਂ, ਕੋਠੀ ਵਾਲਾ ਬੰਦਾ 14 ਕਹੀਆਂ ਲੈ ਗਿਆ।
14 ਕਹੀਆਂ। ਬਾਈ ਬੰਦੇ ਦੇ ਹੱਥ ਦੀ ਕਲਾ ਵਰਗੀ ਕੋਈ ਕਲਾ ਨਹੀਂ ਹੁੰਦੀ, ਇਸੇ ਕਰਕੇ ਗਾਣੇ 'ਚ ਵੀ ਕਹਿੰਦੇ ਵੀ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਪਿੰਡ ਹਿੰਮਤਪੁਰੇ ਦੇ ਵਿੱਚ ਖੜਾ, ਹਿੰਮਤਪੁਰੇ ਦੀਆਂ ਕਹੀਆਂ ਬਹੁਤ ਮਸ਼ਹੂਰ ਆ ਜੀ, ਤੇ ਉਹ ਕਹੀਆਂ ਪਿਛਲੇ 60-65 ਸਾਲਾਂ ਤੋਂ ਇੱਕ ਹੀ ਬੰਦਾ ਤਿਆਰ ਕਰ ਰਿਹਾ। ਉਹ ਮੈਂ ਤੁਹਾਨੂੰ ਮਿਲਾਉਂਗਾ ਜੇ ਬਾਪੂ ਜੀ ਦੇ ਨਾਲ, ਕਾਫੀ ਉਮਰ ਹੋ ਚੁੱਕੀ ਹੈ ਬਾਪੂ ਜੀ ਦੀ, ਤੇ ਮੈਂ ਤੁਹਾਨੂੰ ਦਿਖਾਉਣਾ ਤੇ ਇਹਨਾਂ ਦੇ ਵਿੱਚ ਜਿਹੜੀ ਕਲਾ ਵਾ ਉਹ ਵੀ ਮੈਂ ਤੁਹਾਨੂੰ ਦਿਖਾਉਂਗਾ। ਵੀ ਇੱਕ ਨਾ ਤੁਸੀਂ ਇਹ ਦੇਖਦੇ ਹੋਵੋਗੇ ਵੀ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਵੀ ਤੁਸੀਂ ਨਾ ਇਹ ਦੇਖਦੇ ਹੋਵੋਗੇ ਲੋਕ ਨਾ ਕਰੋਮ ਕਰਨ ਵਾਲੀਆਂ ਮਸ਼ੀਨਾਂ ਲਿਆਉਂਦੇ, ਜਿਹੜੀ ਕਰੋਮ ਚੀਜ਼ ਨੂੰ, ਲੋਹੇ ਨੂੰ ਕਰੋਮ ਦੇ ਵਿੱਚ ਬਦਲਦੀ ਆ। ਜਿਵੇਂ ਆਹ ਬਾਪੂ ਜੀ ਕਹਿੰਦੇ ਵੀ ਇਹੋ ਜਿਹਾ ਲੋਹਾ ਸਾਡੇ ਕੋਲ ਆਏਂ ਆਉਂਦਾ। ਆ ਦੇਖੋ, ਇਹਨੂੰ ਚੈੱਕ ਕਰੋ, ਪਹਿਲਾਂ ਮੈਂ ਬਾਪੂ ਜੀ ਨਾਲ ਗੱਲਬਾਤ ਕਰਾਉਂਗਾ। ਆਏਂ ਆਉਂਦਾ ਤੇ ਇਹਨੂੰ ਕਰੋਮ ਕਰਕੇ ਇਹ ਜੀ ਬਣ ਜਾਂਦੀ ਹੈ। ਇਹ ਕੋਈ ਮਸ਼ੀਨ ਨਹੀਂ ਵਰਤਦੇ। ਆਹ ਚਮਕ ਦੇਖੋ ਪਾਈ ਹੋਈ ਲੋਹੇ ਦੇ ਵਿੱਚ, ਇਹਦੀ ਕੋਈ ਮਸ਼ੀਨ ਨਹੀਂ ਵਰਤੀ ਜਾਂਦੀ। ਇਹਦੇ ਵਿੱਚ ਕੀ ਆ, ਕੱਲਾ ਕੁੱਟ ਕੇ ਹਥੌੜੇ ਦੇ ਨਾਲ। ਕਿਉਂ ਬਾਪੂ ਜੀ, ਕੁੱਟ ਕੇ ਹੀ ਬਣਾ ਦਿੰਦੇ ਹੋ?
ਹਾਂ ਜੀ, ਹਥੌੜੇ ਦੇ।
ਪਹਿਲਾਂ ਤਾਂ ਪਿੰਡ ਦੱਸ ਦਿਓ ਜੀ ਕਿਹੜਾ।
ਹਿੰਮਤਪੁਰਾ ਹੈ।
ਠੀਕ ਆ, ਕਿਹੜਾ ਐਡਰੈਸ, ਘਰ ਕਿੱਥੇ ਤੁਹਾਡਾ ਜੀ?
ਸਾਡਾ ਘਰ ਬੀਲੇ ਰਾਹ ਤੇ।
ਅੱਛਾ।
ਟੈਲੀਫੋਨ ਸਟੇਸ਼ਨ ਆਪਣੇ ਘਰੇ ਸੀ।
ਠੀਕ ਹੈ ਜੀ।
ਤੇ ਬਾਕੀ ਆਪਣਾ ਜੌੜੇ ਟਰਾਂਸਫਾਰਮਰ ਦੋ ਵਾਰ।
ਜੌੜੇ ਟਰਾਂਸਫਾਰਮਰ ਬਾਈ ਘਰ ਦੇ ਸਾਹਮਣੇ ਆ, ਜਾਵਾਂ ਦਿਖਾ ਦਈਂ ਉਧਰਲੇ ਪਾਸੇ। ਇਹ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਹੋ ਜੀ?
ਮੈਨੂੰ 60-65 ਸਾਲ ਹੋ ਗਏ।
65 ਸਾਲ? 65 ਸਾਲ ਤੋਂ ਇਸੇ ਕੰਮ ਦੇ ਵਿੱਚ ਹੋ?
ਹਾਂ।
ਤੇ ਹੁਣ ਉਮਰ ਕਿੰਨੀ ਤੁਹਾਡੀ?
80 ਸਾਲ।
80 ਸਾਲ, 15 ਸਾਲ ਦੀ ਲੱਗ ਗਈ ਸੀ, ਹਨਾ?
ਹਾਂ।
ਇਹ ਕਿਵੇਂ ਵੀ ਸ਼ੌਂਕ ਕਿੱਦਾਂ ਜੀ ਸੀਗਾ ਪਹਿਲਾਂ?
ਸ਼ੌਂਕ ਬਸ ਮੇਰਾ ਪਿਓ ਕੱਲਾ ਸੀਗਾ।
ਅੱਛਾ ਜੀ।
ਕੰਮ ਹੁੰਦਾ ਨਹੀਂ ਸੀ, ਗਾਹਕ ਬੜਾ ਡਿੱਗਦਾ ਸੀ।
ਜੀ।
ਮਾਲ ਵੱਧ ਵਿਕਦਾ ਸੀ।
ਜੀ, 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 ਜੀ।
ਤੇ ਮੈਨੂੰ ਉਹਨਾਂ ਨੇ ਨਾਲ ਹੀ ਲਾ ਨਾਲ ਹੀ ਲਾ ਲਿਆ।
ਥੱਲੇ ਬਹਿ ਕੇ ਬਣਾ। ਹਾਂਜੀ। ਠੀਕ ਹੈ ਜੀ।
ਔਖਾ ਹੁੰਦਾ ਸੀ, ਮੈਨੂੰ ਕਹਿੰਦਾ ਪੜ੍ਹ ਲੈ, ਮੈਂ ਪੜ੍ਹ ਕੇ ਕੀ ਲੈਣਾ, ਮੈਂ ਤੇਰੇ ਨਾਲ ਹੀ ਕੰਮ ਕਰਦਾ।
ਅੱਛਾ।
ਹਾਂ।
ਫਿਰ ਨਾਲ ਹੀ ਲੱਗ ਗਏ।
ਨਾਲ ਹੀ ਲੱਗ ਗਏ।
ਠੀਕ ਹੈ ਜੀ, ਠੀਕ ਹੈ। ਦੇਖੋ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਬਣਦੀਆਂ ਤੁਹਾਡੇ ਕੋਲ? ਕਹੀਆਂ ਮਸ਼ਹੂਰ ਆ ਤੁਹਾਡੀਆਂ, ਹੋਰ ਕਿਹੜੀਆਂ ਕਿਹੜੀਆਂ?
ਕਹੀਆਂ ਵੀ ਬਣਾਉਂਦੇ ਸੀ, ਇੱਕ ਬਲਦ ਵਾਲੀਆਂ ਰੇਹੜੀਆਂ ਵੀ, ਗੱਡੇ ਵੀ।
ਅੱਛਾ ਜੀ।
ਸਾਰਾ ਕੁਛ ਹੀ ਬਣਾਉਂਦੇ ਸੀ।
ਅੱਛਾ, ਹੁਣ
ਜੋੜੀ ਪੱਲੇ ਦਾ ਵੀ ਕੰਮ ਕਰਦੇ ਆ, ਲੱਕੜ ਦਾ।
ਜੀ।
ਸਾਰਾ ਹੀ ਸਾਡੇ ਕੋਲ।
ਜੀ, ਜੀ, ਜੀ।
ਕੋਈ ਕਰਾ ਲਓ।
ਇੱਕ ਤੁਹਾਨੂੰ ਬਾਈ ਮੈਂ ਦੱਸਦਾ।
ਹੁਣ ਆਮ ਦੋ ਘਰ ਰਹਿ ਗਏ ਕਰਕੇ ਸਾਡੇ ਕੋਲ ਕਹੀਆਂ ਦਾ ਕਸ ਵੱਧ ਆ।
ਪਹਿਲਾਂ ਕਿੰਨੇ ਘਰ ਸੀਗੇ ਇੱਥੇ ਤੁਹਾਡੇ?
ਪਹਿਲਾਂ 35 ਘਰ ਸੀ।
35 ਘਰ?
ਹਾਂ।
ਆਹ ਮਿਸਤਰੀਆਂ ਦੀ?
ਆਹ, ਕਹੀਆਂ ਕਹੀਆਂ ਬਣਾਉਂਦੇ।
ਕਹੀਆਂ ਬਣਾਉਣ ਵਾਲੇ।
35 ਚੋਂ ਦੋ ਰਹਿ ਗਏ ਬਸ।
35 ਦੇ ਵਿੱਚੋਂ ਦੋ ਰਹਿ ਗਏ। ਤੇ ਹੁਣ ਆ ਬਾਪੂ ਜੀ ਹੈਗੇ ਆ। ਤੇ ਬਾਕੀ ਹੁਣ ਜਿਵੇਂ ਉਮਰ ਵੱਧ ਗਈ, ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ ਕੰਮ ਕਰਨ ਦੇ ਵਿੱਚ?
ਨਾ, ਨਾ, ਕੋਈ ਨਹੀਂ।
ਜੀ, ਕੋਈ ਨਹੀਂ।
ਸਮਾਂ ਹੌਸਲਾ ਹੁੰਦਾ।
ਹੌਸਲਾ ਹੁੰਦਾ।
ਹੌਸਲਾ ਹੁੰਦਾ ਕੰਮ ਦਾ, ਨਸ਼ਾ ਹੁੰਦਾ, ਜਿਵੇਂ ਬੋਤਲ ਪੀਤੀ ਹੁੰਦੀ ਹੈ। ਹਾਂ। ਜਦੋਂ ਗਾਹਕ ਕੋਲੇ ਆ ਕੇ ਬਹਿ ਜਾਂਦਾ, ਉਹ ਹੌਸਲਾ ਹੋ ਜਾਂਦਾ।
ਕੰਮ ਦਾ ਨਸ਼ਾ ਹੋ ਜਾਂਦਾ ਨਾ ਜੀ। ਵਾਹ ਜੀ ਵਾਹ, ਕਮਾਲ ਦੀ ਗੱਲਬਾਤ ਜੀ। ਕਿੱਥੋਂ ਕੁ ਤੱਕ ਜਾਂਦੀ ਆ ਬਾਪੂ ਜੀ ਕਹੀਆਂ, ਇਹ ਜੇ ਗੱਲ?
ਕਹੀਆਂ ਸਾਡੀਆਂ ਅਮਰੀਕਾ ਚ ਵਾਰ 14 ਗਈਆਂ ਇਕੱਠੀਆਂ, ਇੱਕ ਘਰ ਲੈ ਕੇ ਗਿਆ ਆ ਮਗਰ ਸਾਡੇ।
ਅਮਰੀਕਾ 'ਚ?
ਹਾਂ, ਕੋਠੀ ਵਾਲਾ ਬੰਦਾ 14 ਕਹੀਆਂ ਲੈ ਗਿਆ।
14 ਕਹੀਆਂ, ਇੱਕ ਬੰਦਾ?
ਇੱਕ ਬੰਦਾ।
ਲੈ ਵੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਹਰੇਕ ਚੀਜ਼ ਹੱਥਾਂ ਨਾਲ ਬਣਨੀ ਆ।
ਉਹਦਾ ਫਾਰਮ ਸੀ ਆਪਦਾ ਉੱਥੇ। ਹਾਂ।
ਜੇ ਕੋਈ ਮਸ਼ੀਨ ਨਾਲ ਚੀਜ਼ ਬਣੀ ਹੋਈ, ਉਹ ਤਾਂ ਬਾਈ ਟੁੱਟ ਵੀ, ਖਰਾਬ ਵੀ ਹੋ ਜੂਗੀ ਤੇ ਇਹ ਚੀਜ਼ ਨਹੀਂ ਖਰਾਬ ਹੁੰਦੀ।
ਛੇ ਦਾਅ ਲੈ ਕੇ ਗਿਆ।
ਜੀ।
14 ਕਹੀਆਂ।
ਇੱਕ ਮੈਂ ਬਾਪੂ ਜੀ ਇੱਕ ਸਵਾਲ ਕਰਨਾ ਤੁਹਾਨੂੰ, ਹੁਣ ਆਹ ਕਹੀ ਆ, ਇਹ ਲੋਹਾ ਹੀ ਆਉਂਦਾ ਤੁਹਾਡੇ ਕੋਲੇ?
ਹੈ, ਐਂ ਹੀ ਆਉਂਦਾ।
ਇਹ ਕਿੱਥੋਂ ਆਉਂਦਾ, ਕਿੱਥੋਂ?
ਮਾਨਸਾ ਤੋਂ।
ਮਾਨਸਾ ਤੋਂ ਲੈ ਕੇ ਆਉਣੇ ਜਾ ਕੇ?
ਆ ਕੇ, ਜਾ ਕੇ।
ਬਾਈ, ਆਹ ਲੋਹਾ
ਗੱਡੀ ਲੈ ਕੇ ਜਾਂਦੇ ਹਾਂ ਅਸੀਂ ਦੋਏ ਘਰ। 100 ਕਹੀ ਦਾ ਇਕੱਠਾ, 100 ਦਾ ਇਕੱਠਾ ਲਿਆਉਂਦੇ ਉੱਥੋਂ, 200 ਕਹੀ ਦਾ ਲੋਹਾ ਲਿਆਉਂਦੇ ਹਾਂ।
ਹੁਣ ਇਹ ਆਹ ਲੋਹਾ, ਹੁਣ ਇਹਦੇ ਵਿੱਚ ਜੇ ਮੰਨ ਕੇ ਚੱਲੋ ਇਹਨੂੰ ਕਹੀ ਦੇ ਹਿਸਾਬ ਨਾਲ ਮੋੜਨਾ ਜਾਂ ਮਾੜਾ ਮੋਟਾ ਸਿੱਧਾ ਟੇਢਾ ਕਰਨਾ, ਜਿਵੇਂ ਵੀ ਇਹਨੂੰ ਉਹ ਸ਼ੇਪ ਦੇ ਵਿੱਚ ਲਿਆਉਣਾ, ਇਹ ਕਿਵੇਂ ਮਸ਼ੀਨ ਮਸ਼ੂਨ ਵਰਤਦੇ ਹੋ ਕੋਈ?
ਹਾਂ। ਨਾ, ਹੱਥੀਂ।
ਸਾਰਾ ਕੁਛ ਹੱਥੀਂ। ਕਾਹਦੇ ਨਾਲ ਵੀ ਕੁੱਟ ਕੁੱਟ ਕੇ ਕਰਦੇ ਹੋ?
ਕੁੱਟ ਕਟਾਈ ਆ ਦੇਖ।
ਜੀ।
ਕਰ ਲੈ।
ਜੀ।
ਇਹ ਹਜੇ ਸਾਈਜ਼ ਦਾ ਬਣਾਉਣਾ ਵੱਢ ਕੇ ਅਸੀਂ।
ਅੱਛਾ ਜੀ।
ਇਸ ਤਰ੍ਹਾਂ ਸਾਈਜ਼ ਕਰਨਾ ਇਹਦਾ।
ਠੀਕ ਆ।
ਸਾਈਜ਼ ਦਾ ਬਣਾ ਕੇ ਵੱਢ ਕੇ।
ਅੱਛਾ, ਇਹਨੂੰ ਏਦਾਂ ਵੱਢਣਾ, ਵੱਢਦੇ ਕਾਹਦੇ ਨਾਲ ਹੁਣ?
ਵੱਢ ਦੇ ਗ੍ਰਾਈਂਡਰ ਨਾਲ ਉਹਦੇ।
ਅੱਛਾ, ਗ੍ਰਾਈਂਡਰ ਵੱਢਣ ਨੂੰ ਰੱਖਿਆ ਹੋਇਆ।
ਕਟਰ, ਹਾਂ।
ਠੀਕ ਹੈ ਜੀ।
ਛੈਣੀ ਤਾਂ ਵੱਢਦੀ ਨਹੀਂ ਇਹਨੂੰ। ਛੈਣੀ ਨਹੀਂ ਵੱਢਦੀ, ਜੇ ਕਹੇ ਛੈਣੀ ਵੱਢੂ।
ਹਾਂਜੀ।
ਇਹੋ ਜਿਹੀ ਲੱਕੜ ਲਾਹ ਕੇ ਮਾਰੂ ਕਹੀ। ਆਹ ਛੁਰੀ ਇਹੋ ਜਿਹੀ ਇਹਨੂੰ ਲੱਗੀ ਵੀ।
ਅੱਛਾ ਜੀ।
ਇਹੋ ਜਿਹੀ ਲੱਕੜ ਨੂੰ ਲਾਹ ਕੇ ਮਾਰੂ।
ਚੰਗੀ ਹੁੰਦੀ ਹੈ ਜਮਾਂ।
ਚੰਗੀ ਛੁਰੀ ਵਧੀਆ ਦਾਹਾਂ ਵਾਲੀ।
ਤੇ ਇਹਦੀ ਗਾਰੰਟੀ ਗਰੰਟੀ ਕਹੀ ਦੀ?
ਗਾਰੰਟੀ ਪੂਰੀ ਆ।
ਅੱਛਾ, ਪੂਰੀ ਗਾਰੰਟੀ।
ਛੁਰੀ ਦੀ ਗਾਰੰਟੀ ਆ।
ਜੀ।
ਬੁਰਕੀ ਨੇ ਕਹੇ ਸਾਡੀ ਕੋਈ ਗਾਰੰਟੀ ਨਹੀਂ, ਮੁੜ ਜੇ ਗਾਰੰਟੀ ਆ।
ਅੱਛਾ, ਮੁੜ ਜੇ ਗਾਰੰਟੀ ਆ। ਵਾਹ ਜੀ ਵਾਹ। ਲਓ ਜੀ।
ਇੰਨੀ ਪੱਕੀ
ਇੰਨੀ ਕੁ ਪੱਕਾ ਬਈ ਲੋਹਾ ਇਹ, ਤੇ ਜਿਹੜੀ ਚਮਕ ਪੈਂਦੀ ਆ, ਇਹ ਵੀ ਕੁੱਟ ਕੇ ਹੀ ਪਾ ਦਿੰਦੇ ਹੋ ਨਾ ਜੀ?
ਕੁੱਟ ਕੇ, ਕੁੱਟ ਕੇ।
ਲਓ ਜੀ, ਕੁਆਲਿਟੀ ਚੈੱਕ ਕਰੋ। ਇੱਕ ਬਾਪੂ ਜੀ ਹੋਰ ਦੱਸ ਦਿੰਦੇ ਆ ਵੀ ਤੁਹਾਨੂੰ ਮੈਂ ਦੱਸਦਾ ਬਈ, ਜਿਵੇਂ ਕਿਸੇ ਬਾਈ ਨੇ ਉਹ, ਜਿਵੇਂ ਕਈ ਮਕੈਨਿਕ ਹੁੰਦੇ ਆ, ਉਹ ਆਪਦਾ ਨਾਂ ਪਾ ਦਿੰਦੇ ਇੱਥੇ ਥੱਲੇ, ਹਨਾ, ਵੀ ਇੱਥੋਂ ਇਹ ਫਲਾਨੇ ਥਾਂ ਤੋਂ ਕਹੀਆਂ ਬਣੀਆਂ ਹੋਈਆਂ। ਤੁਹਾਡੀ ਕੀ ਨਿਸ਼ਾਨੀ ਹੈ?
ਨਾ, ਪਿੰਡ ਤਾਂ ਪਾ ਦਾਂਗੇ। ਜੇ ਕੋਈ ਆਪਦਾ ਨਾਂ ਪਾ ਦੇ ਕਹੀ ਤੇ, ਅਸੀਂ ਨਹੀਂ ਪਾਉਂਦੇ, ਭਾਵੇਂ ਸਾਨੂੰ ਕੋਈ 10,000 ਦੇਵੇ।
ਅੱਛਾ, ਕਹੀ ਦੇ ਨਾਂ ਨਹੀਂ ਪਾਉਂਦੇ ਆਪਦਾ?
ਆਪਦਾ ਨਹੀਂ ਪਾਉਂਦੇ, ਤੇਰਾ ਪਾ ਦਾਂਗੇ।
ਹਾਂ।
ਤੇ ਤੇਰਾ ਪਾ ਦਾਂਗੇ, ਪਿੰਡ ਪਾ ਦਾਂਗੇ ਹਿੰਮਤਪੁਰਾ, ਨਹੀਂ ਪਾਉਣਾ।
ਆਪਦਾ ਤੇ ਨਿਸ਼ਾਨੀ ਕੀ ਪਤਾ ਕਿਵੇਂ ਲੱਗੂ ਵੀ ਉੱਥੋਂ ਬਣੀ ਹੋਈ ਹੈ ਇਹ?
ਇਹ ਨਿਸ਼ਾਨੀ ਸਾਡੇ ਆਹ ਫੁੱਲ ਬੂਟੇ ਨਹੀਂ ਪਾਉਂਦਾ ਕੋਈ ਹੋਰ।
ਅੱਛਾ।
ਨੇੜੇ।
ਆ ਬਾਈ ਮੋਰਨੀਆਂ ਪਾਉਂਦੇ ਆ, ਮੋਰਨੀ ਜ਼ੂਮ ਕਰਕੇ ਦਿਖਾਈ 5X ਤੇ ਵੀ ਆਹ ਮੋਰਨੀ ਪਾਉਂਦੇ ਬਾਪੂ ਹੁਣੀ।
ਫੁੱਲ ਫਲ ਨਹੀਂ ਪਾਉਂਦਾ ਕੋਈ ਇਸ ਤਰ੍ਹਾਂ।
ਅੱਛਾ, ਇਹ ਇੱਥੋਂ ਪੱਕਾ ਪਤਾ ਲੱਗ ਜਾਂਦਾ ਵੀ ਇਹ ਹਿੰਮਤਪੁਰੇ ਬਣਦੇ ਆ।
ਹਾਂ।
ਵਾਹ ਜੀ ਵਾਹ। ਇਹ ਬਈ ਆਹ ਦੇਖੋ ਤੁਸੀਂ, ਕੁਆਲਿਟੀ ਚੈੱਕ ਕਰੋ ਯਾਰ ਚੀਜ਼ ਦੀ। ਇਹ ਚੀਜ਼ ਬਾਈ ਨਵੀਂ ਆ ਬਈ, ਹੁਣ ਕੋਈ ਮੋਰਨੀ ਪਾ ਆਂਦਾ, ਕਿਤੇ ਫੁੱਲ ਬੂਟੇ ਪਾ ਆਂਦੇ ਆ। ਜੇ
ਫੁੱਲ ਬੂਟੇ ਪਾਏ ਤੇ ਮੋਰਨੀ ਪਾਉਣੀ ਆ ਹਜੇ, ਜਦੋਂ ਕੋਈ ਗਾਹਕ ਆਊ।
ਮੋਰਨੀ ਪੱਕੀ ਪੈਂਦੀ ਹੈ ਹਰੇਕ ਤੇ?
ਹਾਂਜੀ।
ਮੋਰਨੀ ਹਰੇਕ ਤੇ
ਜਿਹੜਾ ਕੋਈ ਕਹਿੰਦਾ ਪਾ ਦਈਦੇ, ਨਹੀਂ ਤੇ ਨਹੀਂ।
ਜੀ, ਜੀ, ਅੱਛਾ।
ਤੇਜ਼ੀ ਕਰੂਗਾ ਕੋਈ ਜਾਣਾ ਛੇਤੀ, ਉਹਨੂੰ ਨਹੀਂ ਪਾਉਂਦੇ।
ਅੱਛਾ, ਅੱਛਾ, ਆਹ ਲੱਕੜ ਦੇਖੋ ਬਾਈ, ਆੜੀ ਦੇ ਵਿੱਚ ਲੱਕੜ ਲੱਗਦੀ ਹੈ, ਇਹ ਕਿੱਥੋਂ ਲਿਆਉਣੇ ਆ, ਕੀ ਹੁੰਦਾ ਇਹਦਾ?
ਇਹ ਮੋਗਾ ਬਰਨਾਲਾ।
ਅੱਛਾ।
ਦਸਤਾ ਮੋਗਾ ਬਰਨਾਲਾ, ਟਾਹਲੀ ਦਾ ਦਸਤਾ ਹੋਊ।
ਜੀ। ਨਹੀਂ, ਇਹ ਆਏਂ ਆਉਂਦਾ, ਆਏਂ ਆਉਂਦਾ ਤੁਹਾਡੇ ਕੋਲੇ?
ਹਾਂ, ਗੋਲ ਕਰਿਆ ਕਰਾਇਆ ਆਉਂਦਾ।
ਨਹੀਂ, ਆਹ ਜਿਵੇਂ ਆਹ ਲੱਕੜ ਪਈ ਆ ਪਰਲੇ ਪਾਸੇ।
ਨਹੀਂ, ਨਹੀਂ, ਇਹ ਨਹੀਂ।
ਇਹ ਤਾਂ ਵੈਸੇ ਆ। ਅੱਛਾ, ਇਹ ਗੋਲ ਕਰਿਆ ਕਰਾਇਆ ਆਈਂ ਆਟੋਮੈਟਿਕ ਬਣੇ ਆਉਂਦਾ।
ਕਹੀ ਚ ਪਾ ਕੇ ਦੇਖ ਯਾਰ, ਲੈ।
ਜੀ, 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 ਜੀ। ਹਾਂ। ਚੱਕ। ਵਾਹ ਜੀ। ਓਏ ਹੋਏ। ਬਣ ਗਈ ਗੱਲ ਜਮਾਂ, ਹੈਂ।
ਇਹੋ ਜਿਹੀ ਗੱਲ ਨਹੀਂ, ਅਸੀਂ ਜਮਾਂ ਥੈਹ ਕਰਕੇ ਦਿੰਦੇ ਆ ਕਹੀ ਅਗਲੇ ਨੂੰ। ਉਹ ਕੁੜੂ ਸੇ ਵੀ ਦੇਖ।
ਲਓ ਜੀ। ਵਾਹ ਜੀ ਵਾਹ। ਆਹ ਕੀ ਹਿਸਾਬ ਕਿਤਾਬ ਹੁੰਦਾ ਜੀ ਮਿਣਨ ਵਾਲਾ?
ਇਹ? ਇਹ ਜੇ ਤਾਂ ਭੋਰਾ ਕੋਕੜੂ ਰਹਿ ਗਈ।
ਅੱਛਾ ਜੀ।
ਤਾਂ ਪੈਰ ਨੂੰ ਖੁੱਭਦੀ ਨਹੀਂ।
ਅੱਛਾ ਜੀ।
ਜੇ ਸੇਵੀ ਹੋ ਗਈ, ਫਿਰ ਪੈਰ ਨੂੰ ਵੱਢੂ।
ਅੱਛਾ।
ਹਾਂ।
ਇਹ ਵੀ ਦੇਖਣਾ ਪੈਂਦਾ।
ਇਹ ਵੀ ਦੇਖਣਾ ਪੈਂਦਾ ਸਾਨੂੰ। ਜਿਵੇਂ ਬਜ਼ਾਰੂ ਕਹੀਆਂ ਹੁੰਦੇ, ਉਹ ਦੇਖਦੇ, ਉਹ ਗੱਲ ਥੋੜ੍ਹਾ ਇੱਥੇ ਸਾਡੇ ਕੋਲੇ।
ਹਾਂਜੀ, ਹਾਂਜੀ, ਹਾਂਜੀ। ਵਾਹ ਜੀ ਵਾਹ। ਇਹ ਵੀ ਬਾਈ ਕਮਾਲ ਦੀ ਗੱਲਬਾਤ ਆ।
ਬਾਕੀ ਇਹ ਫੱਡ ਦੇਖਣਾ ਪੈਂਦਾ ਇਹਦਾ ਐ।
ਜੀ। ਅੱਛਾ।
ਫੱਡ ਨਾ ਹੋਵੇ ਕਹੀ ਚ, ਦੇਖੀ।
ਅੱਛਾ।
ਇਹ ਲੈ, ਭੋਰਾ ਨਹੀਂ ਇਹਦੇ ਚ।
ਠੀਕ ਆ। ਵੀ ਇਹ ਵੀ ਦੇਖਣਾ ਪੈਂਦਾ ਸਾਰਾ।
ਹਾਂ, ਸਾਰਾ ਕੁਝ ਦੇਖ ਕੇ।
ਸਾਰਾ ਕੁਝ ਦੇਖ ਕੇ ਬਣਦਾ ਜੀ। ਇਹ ਬਈ 65 ਸਾਲਾਂ ਦੇ ਵਿੱਚ, 65 ਸਾਲ ਦਾ ਐਕਸਪੀਰੀਅੰਸ ਆ। ਇਹ 2-2, 3-3 ਸਾਲ ਤੋਂ ਕੰਮ ਨਹੀਂ ਕਰਦੇ, 65 ਸਾਲ ਤੋਂ ਕਰਦੇ ਆ ਤੇ ਕਲਾ ਪੂਰੀ ਆ ਜੀ। ਦੇਖੋ ਤੁਸੀਂ, ਕਿੰਨੇ ਕੁ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਇੱਕ ਕਹੀ?
ਇਹ ਦਿਹਾੜੀ 'ਚ ਦੋ ਕਹੀਆਂ ਬਣਦੀਆਂ।
ਦਿਹਾੜੀ 'ਚ ਦੋ ਬਣ ਹੌਲੀ ਹੌਲੀ ਲੱਗੇ ਰਹਿੰਦੇ ਹੋ?
ਦੋ ਬਣਦੇ, ਸਾਰੀ ਦਿਹਾੜੀ 'ਚ। ਹਾਂ, ਹੌਲੀ ਹੌਲੀ ਬੈਠੇ ਰਹੀਦਾ।
ਸਹਿਜ ਮਤੇ ਨਾਲ ਬਾਈ।
ਪਹਿਲਾਂ ਤਾਂ ਅਸੀਂ ਪੀਣ ਸਮਾਰਦੇ ਆਂ ਭੱਠੀ 'ਚ।
ਅੱਛਾ।
ਉਹ ਗੱਟੇ 'ਚ ਪੀਣ ਪਿਆ, ਲਿਆ ਚੱਕ ਕੇ ਦਿਖਾਵਾਂ, ਉਸ ਤਰ੍ਹਾਂ ਆਉਂਦੇ ਆ।
ਕਿੱਥੇ, ਕਿਹੜੇ ਪਾਸੇ ਪਿਆ ਜੀ? ਮੈਂ ਲਿਆਵਾਂ।
ਉਹ ਪਿਆ ਖੱਟੇ ਜਿਹੇ ਗੱਟੇ 'ਚ।
ਅੱਛਾ।
ਫੜ ਲਾ ਦੋ ਚਾਰ।
ਅੱਛਾ, ਓਕੇ। ਅੱਛਾ, ਆਹ ਵਾਲੇ ਆ ਜੀ ਚ ਉਹ ਦਸਤਾ ਪੈਂਦਾ। ਲੈ ਬਈ, ਤੁਹਾਨੂੰ ਦਿਖਾਉਣੇ ਆ, ਆਹ ਚੀਜ਼ਾਂ ਦੇਖੋ ਬਈ।
ਆਹ ਸਮਾਰੇ ਵੇ ਸਾਡੇ, ਲੈ। ਇਹ ਮੂੰਹ ਸਿਰ ਹਾਂਜੀ, ਤੱਤੇ ਕਰਕੇ ਕਰੀਦਾ ਇਹ।
ਇਹ ਕੁੱਟੇ ਹੁੰਦੇ ਆ? ਇਹ ਆ ਹੁਣ ਤੱਤੇ ਕੀਤੇ ਵੇ ਆ?
ਨਾ, ਕਰਨੇ ਆ।
ਇਹ ਆਏਂ ਆਉਂਦੇ ਤੁਹਾਡੇ ਕੋਲ?
ਹਾਂ।
ਤੱਤੇ ਕਰਕੇ?
ਤੱਤੇ ਕਰਕੇ ਛੱਲ ਕੱਢੀ ਦੇ ਚਾਰ ਕਹੀ ਵਾਸਤੇ। ਜਿਹੜਾ ਕਸੀਆ ਹੁੰਦਾ, ਉਹਦੇ ਤਿੰਨ ਛੱਲ ਪਾਉਂਦੇ ਆ।
ਅੱਛਾ।
ਆਹ ਕਸੀਆ ਜਿਹੜਾ।
ਠੀਕ ਆ।
ਆਹ ਚ ਗਰਮ ਕਰੀਦੇ ਆ।
ਇਹ ਗਰਮ ਹੋਇਆ ਵਾ?
ਹਾਂ, ਇਹ ਹੋਇਆ।
ਇਹਨੂੰ ਕੁੱਟ ਕੇ ਇਹੋ ਜਿਹਾ ਕਿਵੇਂ ਬਣਦਾ ਫਿਰ ਇਹ?
ਇਹ ਪਹਿਲਾਂ ਤਾਂ ਇਹਨੂੰ ਛੱਲ ਛੁੱਲ ਕੱਢੀ ਦਾ, ਫਿਰ ਅਸੀਂ ਰਗੜੀ ਦਾ ਗ੍ਰਾਈਂਡਰ ਨਾਲ ਰਗੜ ਕੇ ਬਣਦਾ।
ਅੱਛਾ ਜੀ, ਵਾਹ ਜੀ ਵਾਹ,
ਫਲਟ ਸ਼ਲਟ ਕੱਢੀ ਦਾ ਸਾਰਾ ਪਾ ਕੇ ਸੰਭਾ ਦੇ।
ਵਾਹ ਜੀ ਵਾਹ ਵਾਹ, ਕਮਾਲ ਹੈ ਜੀ ਜਮਾਂ।
ਆ ਦੇ।
ਆਹ ਦੇਖੋ ਹੁਣ, ਆਹ ਦੇਖੋ, ਆਹ ਬਾਈ ਕੁੱਟ ਕੇ ਉਹ ਕੀਤਾ ਹੋਇਆ ਨਾ, ਗਰਮ ਕੀਤਾ ਹੋਇਆ।
ਆ
ਇਹਨੂੰ ਹੁਣ ਉਹ ਕਰਦੇ, ਇਹਨੂੰ ਆਹ ਕਰੋਮ ਦੇ ਵਿੱਚ ਬਦਲਦਾ ਕਹਿ ਦਈਏ ਵੀ। ਆਹ ਦੇਖੋ ਕਿੰਨਾ ਚਮਕਣ ਲੱਗ ਗਿਆ ਇਹ। ਆਹ ਦੇਖੋ, ਐਂ ਬਣ ਜਾਣਾ। ਲੈ ਲੈ, ਆਹ ਕੰਮ ਕਰ ਲੈਣਗੀਆਂ ਮਸ਼ੀਨਾਂ ਬਈ, ਦੱਸ ਹੈਂ। ਵਾਹ ਵੀ ਵਾਹ, ਚਲੋ ਜੀ, ਲਓ ਜੀ। ਤੇ ਬਾਪੂ ਫਿਰ ਕਿਵੇਂ ਬਈ, ਬੰਦੇ ਗਾਂਹ ਦੀ ਗਾਂਹ ਪੁੱਛ ਪੁੱਛ ਕੇ ਆਈ ਜਾਂਦੇ ਤੁਹਾਡਾ ਘਰ ਜਾਂ ਕਿਵੇਂ ਬਈ ਫੋਨ ਫਾਨ?
ਹਾਂ, ਨੰਬਰ ਅਗਲੇ ਕੋਲੇ ਨੰਬਰ ਲੈ ਵੇ।
ਮਾੜਾ ਨੰਬਰ ਬੋਲ ਦਿਓ ਫਿਰ ਇੱਕ ਵਾਰੀ
99152 76775।
ਜੀ। ਲਓ ਜੀ ਬਾਈ, 9115276775 ਇਹ ਨੰਬਰ ਬਾਪੂ ਜੀ ਦਾ, ਉੱਤੇ ਨੰਬਰ ਪਾ ਦਾਂਗੇ ਤੇ ਜਿਹਨੇ ਕਹੀਆਂ ਲੈਣੀਆਂ ਤੇ ਸੰਪਰਕ ਕਰੋ।
ਤੇ ਜਲੰਧਰ ਦੇ ਪਰਮਿਤ 30 ਆਲੂ ਵਾਲੇ ਬਣਵਾ ਕੇ ਗਏ ਆ ਇਕੱਠੇ ਇਕੱਠੇ ਜਲੰਧਰ ਆ।
ਆਲੂ ਵਾਲੇ 30 ਜਲੰਧਰ ਦੇ, ਜਲੰਧਰ ਦੇ,
ਹਾਂ, ਉਹਨਾਂ ਨੇ ਫੋਨ ਕਰਤਾ ਮੈਨੂੰ। ਫੋਨ ਕਰਕੇ ਪਹਿਲਾਂ ਤਾਂ ਕਹਿੰਦੇ ਸਾਨੂੰ 20 ਦੇ ਦੀ ਮਿਸਤਰੀ ਆਲੂ ਵਾਲੇ।
ਜਲੰਧਰੋਂ। ਜੀ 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 ਜੀ, ਹੂੰ
ਮੈਂ ਕਿਹਾ ਅੜਕਣਾ ਪਊਗਾ 10 ਦਿਨ।
ਜੀ, ਹੂੰ
ਕਹਿੰਦੇ ਕੋਈ ਗੱਲ ਨਹੀਂ, ਅੜਕ ਜਾਂਗੇ। ਫਿਰ 10 ਦਿਨਾਂ ਪਿੱਛੋਂ ਮੈਨੂੰ ਕਹਿੰਦੇ ਮਿਸਤਰੀ 30 ਕਰਦੀ। ਮੈਂ ਕਿਹਾ ਹੋਰ 5-4 ਦਿਨ ਅੜਕ ਦੋ।
ਹੂੰ ਜੀ, ਹਾਂ ਬਾਈ, ਜਲੰਧਰ ਐਡਾ ਸ਼ਹਿਰ ਆ, ਜਲੰਧਰ ਨੂੰ ਕ੍ਰਾਸ ਕਰਕੇ ਫਿਰ ਮੋਗਾ ਕ੍ਰਾਸ ਕੀਤਾ ਹੋਊ ਬੰਦਿਆਂ ਨੇ।
ਮੈਂ ਕਿਹਾ ਕੋਈ ਗੱਲ ਨਹੀਂ, ਬਣਾ ਦੇਣੇ ਆ।
ਮੋਗਾ ਵੀ ਐਡਾ ਸ਼ਹਿਰ ਆ, ਮੋਗੇ ਵੀ ਕਾਫੀ ਮਸ਼ੀਨਰੀ ਬਣਦੀ ਆ। ਫਿਰ ਇੱਥੇ ਆ ਨਿੱਕੇ ਜਿਹੇ ਪਿੰਡ ਦੇ ਵਿੱਚ ਆਉਂਦੇ ਲੋਕ, ਇਹ ਕੁਆਲਿਟੀ ਆ ਤਾਂ ਆਉਂਦੇ ਆ ਨਾ ਜੀ।
ਤੇ ਫਿਰ ਭਾਈ ਮੈਂ 30, ਮੈਨੂੰ ਇੱਥੇ ਦੋ ਘਰ ਸੀਗੇ, ਇੱਕ ਸਾਹਮਣੇ ਬੁੜਾ ਮਰ ਗਿਆ ਮਿਸਤਰੀ।
ਜੀ
ਉਹ ਕਹਿੰਦਾ ਤੂੰ ਬਣਾ ਬਣਾ ਕੇ ਰੱਖੀ ਜਾਣਾ, ਜੇ ਨਾ ਆਏ ਫੇਰ ਰਕਮ ਦਾ ਕੰਮ ਆ।
ਹੂੰ ਜੀ,
ਮੈਂ ਕਿਹਾ ਕੋਈ ਗੱਲ ਨਹੀਂ, ਇਹਨਾਂ ਨੂੰ ਕਿਹੜਾ ਉੱਡੀ ਲੱਗਦੀ, ਅੱਡ ਵਿਕ ਜਾਣਗੇ।
ਉਹ ਰਾਹ 'ਚ ਬਹਿ ਕੇ ਹੀ ਜਾਣੇ ਆ ਨਾ ਜੀ।
ਹਾਂ, ਤੇ ਚੱਲ ਜਿੱਦੇ ਮੈਂ ਬਣਾ ਤੇ ਫੂਲ ਲਾਤਾ, ਤੀਜੇ ਦਿਨ ਆ ਕੇ ਲੈ ਗਏ।
ਤੇ ਇਹਦਾ ਕੀ? ਹਾਂ ਠੀਕ ਆ, ਅੱਛਾ ਤੀਜੇ ਦਿਨ ਲੈ ਗਿਆ। ਵਾਹ ਜੀ ਵਾਹ।
ਫਿਰ ਜਾ ਕੇ ਕਹਿੰਦੇ 10 ਹੋਰ ਬਣਾ ਦੀ।
ਅੱਛਾ, ਚੀਜ਼ ਚੰਗੀ ਲੱਗੀ ਹੋਊ ਬਾਈ, ਹਨਾ ਜੀ।
ਮੈਂ ਹੋਰ ਅੜਕ ਜਾਓ 10 10 15 ਦਿਨ। ਹਾਂ, ਤੇ ਫਿਰ ਮੋਹਾਲੀ ਫੌਜੀ ਕਹੀਆਂ 35 ਇਕੱਠੀਆਂ ਲਗਾਏ ਆ ਬਣਵਾ ਕੇ।
ਅੱਛਾ, ਇਕੱਠੀਆਂ ਲੈ ਜਾਂਦੇ ਲੋਕ, ਇਕੱਠਾ ਹੀ ਸਟਾਕ ਲੈ ਜਾਂਦੇ ਜਾ ਕੇ, ਜਿਹਨੂੰ ਚੀਜ਼ ਚੰਗੀ ਲੱਗਦੀ ਹੈ ਨਾ ਜੀ।
ਹਾਂ, ਇਕੱਠੀਆਂ। ਆ ਉਹ ਪਹਿਲਾਂ ਆਰਡਰ ਦੇ ਦਿੰਦੇ, ਆਰਡਰ ਤੇ ਫਿਰ ਬਣਾ ਦਈਦੀ।
ਵਾਹ ਜੀ ਵਾਹ। ਕਿੰਨੇ ਦੀ ਪੈਂਦੀ ਬਾਪੂ ਜੀ, ਕਿੰਨੇ ਦੀ ਬੈਠਦੀ ਇੱਕ?
ਵੀਰਾ ਜਿਹੜੀ ਤਾਂ ਸਟੀਲ ਦੀ ਕਹੀ ਆ, ਉਹ ਤਾਂ ਲਾ ਕੇ 800 ਤੋਂ 900 ਤਾਈਂ ਆ।
ਅੱਛਾ ਜੀ, ਸਟੀਲ ਦੀ ਕਹੀ ਜਿਵੇਂ ਆਹ ਹੋਊਗੀ, ਇਹ ਸਟੀਲ ਦੀ ਆ ਬਾਈ, ਨੇੜੇ ਹੋ ਕੇ ਦਿਖਾ।
ਆਹ ਸਟੀਲ ਦੀ ਆ।
ਆਹ ਸਟੀਲ ਹੈ, 800 ਤੋਂ 900 ਰੁਪਏ ਦੀ।
ਹਾਂ ਹਾਂ, ਤੇ ਜਿਹੜੀ ਹੈਗੀ ਲੋਹੇ ਦੀ, ਉਹ ਲਾ ਕੇ 600 ਤੋਂ ਤੇ 650 ਤਾਈਂ ਆ।
8, ਹਾਂ ਜੀ। ਅੱਛਾ, ਲੋਹੇ ਦੀ ਪਈ ਤੁਹਾਡੇ ਕੋਲ ਕਹੀ ਕੋਈ?
ਹੈਗੀਆਂ।
ਲੋਹੇ ਦੀ ਕਹੀ ਦਿਖਾਇਓ, ਮੈਂ ਲੈ ਆਉਣਾ, ਕੋਈ ਗੱਲ ਨਹੀਂ।
ਆਹ ਲੋਹੇ ਦਾ ਕੱਲਾ, ਆਹ ਸਾਰੀ ਸਟੀਲ ਆ, ਉਹ ਵੀ ਸਟੀਲ ਆ।
ਅੱਛਾ ਅੱਛਾ, ਆਹ ਲੋਹੇ ਦੀ।
ਹਾਂ, ਆਹ ਆਲੂ ਵਾਲਾ।
ਅੱਛਾ ਜੀ, ਲਓ ਜੀ, ਇਹ ਚੈੱਕ ਕਰੋ ਤੁਸੀਂ। ਇਹ ਬਾਕੀ ਇਹ ਘਰੇ ਹੀ ਆ, ਇੱਥੇ ਹੀ ਬਾਈ ਕੰਮ ਕਰਦੇ ਆ, ਕੋਈ ਇਹਨਾਂ ਦੇ ਨਾਲ ਹੈਲਪਰ ਨਹੀਂ ਹੈਗਾ, ਬਸ ਆਪ ਹੀ ਬਣਾਈ ਜਾਂਦੇ ਬੈਠੇ। ਤੇ ਤੁਸੀਂ ਚੈੱਕ ਕਰੋ ਜੀ, ਇੰਨੀ ਉਮਰ ਦੇ ਵਿੱਚ ਆ, ਪਰ ਉਮਰ ਵੱਧ ਗਈ। ਕਈ ਵਾਰ ਐਂ ਹੁੰਦਾ ਵੀ ਉਮਰ ਵੱਧ ਜਾਂਦੀ ਹੈ, ਨਵਿਆਂ ਦੇ ਆਉਣ ਨਾਲ ਬਈ ਬੁੱਕਤ ਘੱਟ ਜਾਂਦੀ, ਪਰ ਉਹ ਕੰਮ ਨਹੀਂ ਹੋਇਆ। ਜਿੰਨੀ ਪਹਿਲਾਂ ਅੱਜ ਤੋਂ 20 ਸਾਲ ਪਹਿਲਾਂ ਬਾਪੂ ਦੀ ਆਓ ਭਗਤ ਸੀਗੀ, ਉਨੀ ਹੋਣਾ। ਜਿਨ੍ਹਾਂ ਨੂੰ ਪਸੰਦ ਆਈ ਚੀਜ਼, ਉਹ ਬਾਈ ਇੱਥੋਂ ਹੀ ਲੈ ਕੇ ਜਾਂਦਾ, ਹੋਰ ਕਿਤੇ ਨਹੀਂ ਜਾਂਦਾ ਨਾ। ਮੈਂ ਤੁਹਾਨੂੰ ਦੱਸਿਆ ਵੀ ਲੋਕ ਜਲੰਧਰ ਤੋਂ ਲੈ ਕੇ ਜਾਂਦੇ ਆ, ਹੋਰ ਅਮਰੀਕਾ ਦੀ ਫੈਮਿਲੀ ਵੀ ਲੈ ਕੇ ਗਈ ਆ ਬਾਪੂ ਜੀ ਕਹਿੰਦੇ ਜੀ। ਆਹ ਲੋਹੇ ਵਾਲੀ ਹੈ ਜੀ, ਆਹ ਲੋਹੇ ਵਾਲੀ ਹੈ ਜੀ।
ਇਹ ਲੋਹੇ ਦੀਆਂ ਦੋਨੇ।
ਇਹਦਾ ਕੀ ਰੇਟ ਆ?
ਇਹਦਾ 600 ਆ, ਇਹਦਾ 600 ਆ, ਇੱਕ ਹੋਰ ਆ ਵੱਡੀ ਇਦੂੰ, ਉਹਦਾ 650 ਆ।
ਉਹਦਾ 650, ਠੀਕ ਆ, ਸਾਈਜ਼ ਦਾ ਹੀ ਫਰਕ ਹੈ ਜੀ। ਬਾਕੀ ਚੈੱਕ ਕਰੋ ਤੁਸੀਂ ਕੁਆਲਿਟੀ, ਬਾਕੀ ਤੁਸੀਂ ਹੱਥ ਨਾਲ ਫੜ ਕੇ ਦੇਖੋਗੇ ਫਿਰ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ। ਬਾਕੀ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਦੱਬ ਕੇ। ਤੇ ਇਹਦੇ ਇੱਥੇ ਤੁਸੀਂ ਆਉਣਾ ਕਿਸੇ ਨੇ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਬਰਨਾਲਾ ਜੀ, ਮੋਗਾ।
ਸੰਗਰੂਰ, ਮੋਗਾ।
ਜ਼ਿਲ੍ਹਾ ਮੋਗਾ।
ਫਰੀਦਕੋਟ ਮੋਗਾ।
ਹਾਂਜੀ, ਹਾਂਜੀ, ਹਾਂਜੀ। ਜ਼ਿਲ੍ਹਾ ਮੋਗਾ ਜੀ, ਜ਼ਿਲ੍ਹਾ ਮੋਗਾ, ਫਰੀਦਕੋਟ ਕਹਿਣ ਦਾ ਕਾਰਨ ਆ ਤੇ ਜ਼ਿਲ੍ਹਾ ਮੋਗਾ ਨਾ ਜੀ।
ਹਾਂ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਤੇ ਤੁਸੀਂ ਹਾਂ, ਤਹਿਸੀਲ ਨਿਹਾਲੇ ਵਾਲਾ ਬਣ ਗਈ।
ਤਹਿਸੀਲ ਨਿਹਾਲੇ ਵਾਲਾ ਬਣ ਗਈ ਨਾ।
ਲਓ ਜੀ, ਸ਼ੇਅਰ ਕਰੋ ਬਾਈ ਦੱਬ ਕੇ, ਤੇ ਜਿਹਨੇ ਆਉਣਾ ਤੇ ਤੁਸੀਂ ਫੋਨ ਲਾ ਕੇ ਬਾਪੂ ਨੂੰ ਆ ਸਕਦੇ ਹੋ, ਨੰਬਰ ਉੱਤੇ ਮੈਂ ਪਾਤਾ। ਤੇ ਬਾਕੀ ਘਰੇ ਹੀ ਹੁੰਦੇ ਬਾਪੂ ਜੀ?
ਘਰੇ ਹੀ।
ਘਰੇ ਹੁੰਦੇ।
ਫੋਨ ਲਾ ਕੇ ਬੰਦਾ ਘਰੇ ਹੀ ਆ, ਮੈਂ ਕਿੱਥੇ ਜਾਣਾ?
ਕਈ ਵਾਰੀ ਕੰਮ ਕੁੰਮ ਪੈਂਦਾ, ਫਿਰ ਵੀ ਫੋਨ ਲਾ ਲਿਓ ਤੁਸੀਂ। ਤੇ ਬਾਕੀ ਜਰੂਰ ਪਹੁੰਚੋ ਤੇ ਕਹੀਆਂ ਬਾਈ ਚੈੱਕ ਕਰਕੇ ਆਪਦੇ ਲੈ ਜਾਓ ਤੇ ਸ਼ੇਅਰ ਕਰੋ ਦੱਬ ਕੇ। ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ।
Thank you.
Sat Sri ਅਕਾਲ ਜੀ।
ਸਤਿ ਸ੍ਰੀ ਅਕਾਲ। ਸਹੀ।